ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਗਲੀ ਗਲੀ ਮੇਰੀ ਆਵੋ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਧੰਨ ਵਾਹਿਗੁਰੂ ਸਾਹਿਬ ਜੀਓ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੇ ਮਨ। ਜੈਸੇ ਸੂਗਰ ਸੁਆਨ, ਨਾਨਕ ਮਾਨੋ ਤਾਹੇ ਤਨ। ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਰਹੇ ਨਿਤ। ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿਤ। ਤੀਰਥ ਬ੍ਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੇ, ਜਿਉ ਕੁੰਚਰ ਇਸਨਾਨ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ, ਤਉ ਨ ਹਰ ਰਸ ਲੀਨ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਣੀ ਹੋਏ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟ ਕਿਉ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਏਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅਦਬ ਸਤਿਕਾਰ ਨਾਲ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਸ੍ਰੀ ਗੁਰੂ ਤੇਗ ਬਹਾਦਰ ਸੇਵਕ ਸਭਾ ਵੱਲੋਂ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਤਿਨਾਂ ਦੇ ਅਨੰਨ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲ ਦਾਸ ਜੀ, ਤਿਨਾਂ ਦੇ 350 ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਇਹ ਪ੍ਰੋਗਰਾਮ 7 ਦਸੰਬਰ ਦਿਨ ਐਤਵਾਰ ਨੂੰ ਵਿਸ਼ੇਸ਼ ਤੌਰ ਤੇ ਮਹਾਨ ਗੁਰਮਤਿ ਸਮਾਗਮ ਦੇ ਰੂਪ ਦੇ ਵਿੱਚ ਉਲੀਕਿਆ ਗਿਆ, ਜਿਸ ਦੇ ਸੰਬੰਧ ਵਿੱਚ 4 ਦਿਨਾਂ ਦੇ ਲੜੀਵਾਰ ਇਹ ਗੁਰਮਤਿ ਸਮਾਗਮ ਕਰਵਾਏ ਗਏ। ਅੱਜ ਚੌਥੇ ਦਿਨ ਦੇ ਸਮਾਗਮ ਦੇ ਵਿੱਚ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਇਸਤਰੀ ਸਤਸੰਗ ਸਭਾ ਵੱਲੋਂ ਹਰ ਰੋਜ਼ ਦੀ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ। ਉਪਰੰਤ ਗੁਰਦੁਆਰਾ ਨਾਨਕ ਝੀਰਾ ਅਤੇ ਗੁਰਦੁਆਰਾ ਸ੍ਰੀ ਨਾਨਕ ਦਰਬਾਰ, ਇਹਨਾਂ ਗੁਰਦੁਆਰਿਆਂ ਦੇ ਇਸਤਰੀ ਸਤਸੰਗ ਸਭਾਵਾਂ ਦੇ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ। ਆਪ ਸਾਰੀਆਂ ਸੰਗਤਾਂ ਨੇ ਅਦਬ ਸਤਿਕਾਰ ਨਾਲ ਸਰਵਣ ਕੀਤਾ ਹੈ। ਹੁਣ ਸਮਾਂ ਹੋਇਆ ਹੈ ਲੜੀਵਾਰ ਜੋ ਵਿਚਾਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕਾਂ ਦੀ ਚੱਲ ਰਹੀ ਹੈ, ਜਿਸ ਦੇ ਵਿੱਚ ਅੱਜ ਅਖੀਰਲੇ ਦਿਨ ਦੀ ਵਿਚਾਰ ਜੋ 15 ਸ਼ਲੋਕ ਬਾਕੀ ਰਹਿ ਗਏ ਸਨ, 42 ਸ਼ਲੋਕਾਂ ਦੀ ਵਿਚਾਰ ਹੋ ਚੁੱਕੀ ਸੀ। ਉਸ ਤੋਂ ਅੱਗੇ 42 ਸ਼ਲੋਕ ਤੋਂ 57 ਸ਼ਲੋਕ ਅਖੀਰ ਤੱਕ ਇਹ ਵਿਚਾਰ ਉਪਦੇਸ਼ ਦੇ ਰੂਪ ਦੇ ਵਿੱਚ ਆਪਾਂ ਸਾਰਿਆਂ ਨੇ ਸਰਵਣ ਕਰਨੀ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਓ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ 43ਵੇਂ ਸ਼ਲੋਕ ਅੰਦਰ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਣ, ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਜਿਸ ਮਨੁੱਖ ਦੇ ਹਿਰਦੇ ਅੰਦਰ ਪਰਮਾਤਮਾ ਦਾ ਸਿਮਰਨ ਹੁੰਦਾ ਹੈ, ਭਾਵ ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ, ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਣ, ਉਹ ਮਨੁੱਖ ਵਿਕਾਰਾਂ ਦੇ ਵੱਲੋਂ, ਦੁਸ਼ਿਆਰਿਆਂ ਦੇ ਵੱਲੋਂ, ਪਾਪਾਂ ਦੇ ਵੱਲੋਂ ਮੁਕਤ ਹੋ ਜਾਂਦਾ ਹੈ। ਕਿਉਂਕਿ ਮੁਕਤੀ ਦਾ ਅਰਥ ਇਹ ਨਹੀਂ ਹੈ ਵੀ ਆਪਾਂ ਜਦੋਂ ਸਰੀਰ ਦੇ ਵਿੱਚੋਂ ਸਵਾਸ ਤਿਆਗਣੇ ਨੇ, ਮਰਨ ਤੋਂ ਬਾਅਦ ਮੁਕਤੀ ਮਿਲੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਨਹੀਂ, ਆਪਾਂ ਪਰਮਾਤਮਾ ਦੇ ਨਾਮ ਨੂੰ ਜਪਿਆ, ਜਿਉਂਦਿਆਂ ਜੀ ਇਸ ਸੰਸਾਰ ਦੇ ਵਿੱਚੋਂ ਮਾੜੇ ਕਰਮਾਂ ਤੋਂ, ਬੁਰਿਆਈਆਂ ਦੇ ਵੱਲੋਂ, ਮਾਇਕ ਪਦਾਰਥਾਂ ਦੇ ਮੋਹ ਦੇ ਵੱਲੋਂ ਉਪਰਾਮ ਹੋਣਾ ਹੈ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਜਪਦਿਆਂ ਮਾਇਕ ਪਦਾਰਥਾਂ ਦੇ ਮੋਹ ਤੋਂ ਉਪਰਾਮ ਹੋ ਗਿਆ, ਉਹ ਮੁਕਤ ਹੈ। ਤਿਹ ਨਰ ਹਰ ਅੰਤਰ ਨਹੀਂ। ਦੂਸਰੀ ਗੱਲ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਉਸ ਮਨੁੱਖ ਦੇ ਵਿੱਚ ਅਤੇ ਪਰਮਾਤਮਾ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਫਰਕ ਨਹੀਂ ਰਹਿ ਜਾਂਦਾ। ਨਾਨਕ ਸਾਚੀ ਮਾਨ, ਹੇ ਨਾਨਕ, ਇਹ ਗੱਲ ਸੱਚੀ ਹੈ ਤੇ ਇਸ ਨੂੰ ਸੱਚੀ ਸਮਝ ਕੇ ਆਪਣੇ ਮਨ ਦੇ ਅੰਦਰ ਵਸਾ।
ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸਵਾਨ, ਨਾਨਕ ਮਾਨੋ ਤਾਹਿ ਤਨ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਪਸ਼ਟ ਸ਼ਬਦਾਂ ਦੇ ਅੰਦਰ ਇਹ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਹੈ ਵੀ ਕਿਤੇ ਅਸੀਂ ਸੋਚਦੇ ਹੋਈਏ ਵੀ ਅਸੀਂ ਮਨੁੱਖਾ ਸਰੀਰ ਪ੍ਰਾਪਤ ਕਰਕੇ ਇਹ ਬੜੇ ਭਾਗਾਂ ਵਾਲੇ ਬਣ ਗਏ ਹਾਂ, ਪਰ ਜੇ ਸਾਡੇ ਮਨ ਹਿਰਦੇ ਅੰਦਰ ਇੱਕ ਪਰਮਾਤਮਾ ਦੀ ਭਗਤੀ ਨਹੀਂ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ। ਜੇ ਅਸੀਂ ਮਨ ਦੇ ਵਿੱਚ ਪਰਮਾਤਮਾ ਦੀ ਭਗਤੀ ਨੂੰ ਨਹੀਂ ਵਸਾਇਆ ਤੇ ਸਮਝ ਲਓ ਭਾਵੇਂ ਜੀਵਨ ਸਾਡਾ ਮਨੁੱਖਾਂ ਵਾਲਾ ਹੈ, ਪਰ ਸਾਡੇ ਕਰਮ ਜਿਹੜੇ ਨੇ ਉਹ ਇੱਕ ਸੂਰ ਦੀ ਨਿਆਈ ਨੇ, ਇੱਕ ਕੁੱਤੇ ਦੀ ਨਿਆਈ ਨੇ। ਜੈਸੇ ਸੂਕਰ, ਸੂਕਰ ਦਾ ਅਰਥ ਹੈ ਸੂਰ, ਸਵਾਨ ਦਾ ਅਰਥ ਹੈ ਕੁੱਤਾ। ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਉਸ ਮਨੁੱਖ ਦਾ ਸਰੀਰ ਇਸ ਪ੍ਰਕਾਰ ਹੈ ਜਿਹੜਾ ਪਰਮਾਤਮਾ ਦੀ ਭਗਤੀ ਦੇ ਵਿੱਚ ਨਹੀਂ ਜੁੜਦਾ, ਜਿਵੇਂ ਇੱਕ ਸੂਰ ਦਾ ਤੇ ਕੁੱਤੇ ਦਾ ਹੈ। ਭਾਵ ਉਦਾਹਰਣ ਦਿੱਤੀ ਹੈ ਵੀ ਜਿਵੇਂ ਸੂਰ ਤੇ ਕੁੱਤਾ ਗੰਦਗੀ ਦੇ ਵਿੱਚ ਮੂੰਹ ਮਾਰਦੇ ਫਿਰਦੇ ਨੇ, ਉਹ ਮਨੁੱਖ ਵੀ ਪਰਮਾਤਮਾ ਨੂੰ ਭੁਲਾ ਕਰਕੇ ਥਾਂ ਥਾਂ ਤੇ ਇਸੇ ਤਰ੍ਹਾਂ ਬੇਪਤ ਹੁੰਦਾ ਹੈ, ਖੁਆਰ ਹੁੰਦਾ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਵਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਪਰਮਾਤਮਾ ਦੇ ਨਾਮ ਨੂੰ ਕਿਸ ਤਰੀਕੇ ਦੇ ਰਾਹੀਂ ਅਸੀਂ ਜਪਣਾ ਹੈ, ਇਹ ਤਰੀਕਾ, ਇਹ ਢੰਗ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਮਝਾਇਆ ਕਿ ਅਸੀਂ ਇਸ ਤਰ੍ਹਾਂ ਪਰਮਾਤਮਾ ਦੇ ਨਾਮ ਨੂੰ ਜਪਣਾ, ਇੱਕ ਮਨ ਹੋ ਕਰਕੇ, ਇੱਕ ਚਿੱਤ ਹੋ ਕਰਕੇ। ਸੁਆਮੀ ਕੋ ਗ੍ਰਹਿ ਜਿਉ ਸਦਾ, ਇੱਥੇ ਹੀ ਬਸ ਨਹੀਂ, ਇੱਕ ਉਦਾਹਰਣ ਵੀ ਦਿੱਤੀ ਹੈ। ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਇੱਕ ਪਾਲਤੂ ਕੁੱਤਾ ਰੱਖਿਆ ਹੁੰਦਾ ਹੈ, ਉਹ ਕੁੱਤਾ ਜਿਹੜਾ ਹੈ ਸਾਡੇ ਆਪਣੇ ਘਰ ਦੀ ਰਖਵਾਲੀ ਕਰਦਾ ਹੈ। ਕੋਈ ਓਪਰਾ ਬੰਦਾ ਆ ਜਾਂਦਾ ਤੇ ਉਸ ਨੂੰ ਭੌਂਕਦਾ ਹੈ, ਮਾਲਕ ਨੂੰ ਸੁਚੇਤ ਕਰਦਾ ਹੈ, ਓਪਰੇ ਬੰਦੇ ਨੂੰ ਘਰ ਦੇ ਵਿੱਚ ਵੜਨ ਨਹੀਂ ਦਿੰਦਾ। ਮਾਲਕ ਦੇ ਦਰ ਤੇ ਰਹਿ ਕਰਕੇ ਵਫਾਦਾਰੀ ਕਰਦਾ ਹੈ। ਮਾਲਕ ਜੇ ਕਹਿ ਦੇਵੇ ਵੀ ਇਸ ਨੂੰ ਭੌਂਕਣਾ ਨਹੀਂ, ਚੁੱਪ ਹੋ ਜਾ, ਤੇ ਕੁੱਤਾ ਉਸੇ ਸਮੇਂ ਭੌਂਕਣਾ ਬੰਦ ਕਰ ਦਿੰਦਾ ਹੈ। ਫਿਰ ਉਹ ਬੰਦਾ ਓਪਰਾ ਭਾਵੇਂ ਜਿਵੇਂ ਮਰਜ਼ੀ ਘਰ ਦੇ ਵਿੱਚ ਘੁੰਮਦਾ ਰਹੇ, ਫਿਰ ਕੁੱਤਾ ਉਸ ਨੂੰ ਭੌਂਕਦਾ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਵੀ ਇਸੇ ਤਰ੍ਹਾਂ ਸਾਡੇ ਮਨ ਦੀ ਅਵਸਥਾ ਬਣ ਜਾਵੇ, ਸਾਡਾ ਮਨ ਵੀ ਪਰਮਾਤਮਾ ਦੇ ਦਰ ਦਾ ਕੁੱਤਾ ਬਣ ਜਾਵੇ, ਪਰਮਾਤਮਾ ਦੇ ਦਰ ਤੇ ਰਹਿ ਕਰਕੇ ਪਰਮਾਤਮਾ ਦੇ ਹਰ ਇੱਕ ਹੁਕਮ ਨੂੰ ਮੰਨੇ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਕੁੱਤਾ ਆਪਣੇ ਮਾਲਕ ਦੇ ਦਰ ਨੂੰ ਨਹੀਂ ਛੱਡਦਾ, ਸਾਡਾ ਮਨ ਵੀ ਆਪਣੇ ਮਾਲਕ ਪਰਮਾਤਮਾ ਦੇ ਦਰ ਨੂੰ ਨਾ ਤਿਆਗੇ। ਇਸ ਤਰੀਕੇ ਦੇ ਰਾਹੀਂ ਅਸੀਂ ਆਪਣੇ ਮਨ ਨੂੰ, ਚਿੱਤ ਨੂੰ ਇਕਾਗਰ ਕਰਕੇ ਪਰਮਾਤਮਾ ਦੇ ਨਾਮ ਨੂੰ ਜਪਣਾ ਹੈ।
ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਸਤਿਗੁਰੂ ਜੀ ਨੇ ਇੱਕ ਹੋਰ ਤਰੀਕਾ ਸਾਨੂੰ ਦੱਸਿਆ ਵੀ ਹੋ ਸਕਦਾ ਅਸੀਂ ਗੁਰੂ ਧਾਮਾਂ ਦੇ ਉੱਤੇ ਹਾਜ਼ਰੀਆਂ ਭਰਦੇ ਹਾਂ, ਅਸੀਂ ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਪਰ ਦਾਨ ਪੁੰਨ ਕਰਦੇ ਹਾਂ, ਸੇਵਾ ਕਰਦੇ ਹਾਂ, ਸਾਡੇ ਮਨ ਦੇ ਵਿੱਚ ਅਹੰਕਾਰ ਆ ਜਾਂਦਾ ਹੈ। ਜੇ ਤੀਰਥ ਤੇ ਜਾ ਕੇ ਇਸ਼ਨਾਨ ਕੀਤਾ, ਤੀਰਥ ਵਰਤ ਤੇ ਵਰਤ ਰੱਖ ਲਿਆ, ਭੁੱਖੇ ਰਹੇ, ਅਰ ਦਾਨ ਕਰ ਤੇ ਦਾਨ ਪੁੰਨ ਵੀ ਕੀਤਾ, ਪਰ ਇਹਨਾਂ ਸਭ ਕੁਝ ਕਰਨ ਦੇ ਬਾਵਜੂਦ ਜੇ ਮਨ ਦੇ ਵਿੱਚ ਅਹੰਕਾਰ ਧਾਰਨ ਕਰ ਲਿਆ, ਤਾਂ ਫਿਰ ਨਾ ਸਾਡਾ ਤੀਰਥ ਤੇ ਜਾ ਕੇ ਇਸ਼ਨਾਨ ਕਰਨ ਦਾ ਲਾਭ ਹੈ, ਨਾ ਫਿਰ ਵਰਤ ਰੱਖਣ ਦਾ ਲਾਭ ਹੈ, ਨਾ ਹੀ ਫਿਰ ਦਾਨ ਪੁੰਨ ਕਰਨ ਦਾ ਲਾਭ ਹੈ। ਮਨ ਦੇ ਵਿੱਚ ਅਹੰਕਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸੇਵਾ ਤੇ ਸਿਮਰਨ ਸ਼ਰਧਾ ਭਾਵਨਾ ਦੇ ਵਿੱਚ ਭਿੱਜ ਕੇ ਕੀਤੇ ਜਾਂਦੇ ਨੇ। ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਫਿਰ ਅਹੰਕਾਰ ਜੇ ਕਰ ਲਿਆ ਨਾ, ਫਿਰ ਇਸ ਤਰ੍ਹਾਂ ਸਾਡਾ ਜੀਵਨ, ਸਾਡੇ ਕਰਮ ਇਸ ਪ੍ਰਕਾਰ ਬਣ ਜਾਣਗੇ ਜਿਵੇਂ ਹਾਥੀ ਇਸ਼ਨਾਨ ਕਰਦਾ ਹੈ। ਹਾਥੀ ਨੇ ਸੁੰਡ ਦੇ ਵਿੱਚ ਪਾਣੀ ਭਰ ਭਰ ਕੇ ਆਪਣੇ ਸਰੀਰ ਤੇ ਸੁੱਟ ਲਿਆ, ਇਸ਼ਨਾਨ ਕਰ ਲਿਆ, ਪਰ ਜਦੋਂ ਨਦੀ ਦਰਿਆ ਤੋਂ ਬਾਹਰ ਨਿਕਲਦਾ ਹੈ ਨਾ, ਹਾਥੀ ਦਾ ਇਹ ਸੁਭਾਅ ਹੈ ਵੀ ਨਦੀ ਦਰਿਆ ਤੋਂ ਬਾਹਰ ਨਿਕਲ ਕੇ ਉਹ ਜਿਹੜੀ ਕਿਨਾਰੇ ਤੇ ਰੇਤ ਮਿੱਟੀ ਪਈ ਹੁੰਦੀ ਹੈ, ਉਹ ਸੁੰਡ ਦੇ ਵਿੱਚ ਭਰ ਭਰ ਕੇ ਆਪਣੇ ਪਿੰਡੇ ਤੇ ਸੁੱਟ ਲੈਂਦਾ ਹੈ। ਉਦਾਹਰਣ ਦਿੱਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਜੇ ਇਸ਼ਨਾਨ ਕਰਕੇ ਫਿਰ ਮਿੱਟੀ ਦੇ ਵਿੱਚ ਲਿਪੜ ਗਿਆ, ਫਿਰ ਇਸ਼ਨਾਨ ਕਰਨ ਦਾ ਲਾਭ ਕੋਈ ਨਹੀਂ ਹੋਇਆ। ਜੇ ਦਾਨ ਪੁੰਨ ਕਰਕੇ, ਸੇਵਾ ਕਰਕੇ ਅਹੰਕਾਰ ਕਰ ਲਿਆ, ਫਿਰ ਇਹ ਸੇਵਾ ਕੀਤੀ ਸਾਡੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ ਹੋਈ। ਸਿਰ ਕੰਪਿਓ ਪਗ ਡਗਮਗੇ, ਮੈਲ ਜੋਤ ਤੇ ਹੀਨ, ਕਹੋ ਨਾਨਕ ਇਹ ਵਿਧ ਭਈ, ਤਉ ਨ ਹਰ ਰਸ ਲੀਨ। ਇੱਕ ਅਵਸਥਾ ਆਉਂਦੀ ਹੈ ਜਵਾਨੀ ਦੀ ਅਵਸਥਾ ਤੋਂ ਬਾਅਦ ਬਜ਼ੁਰਗ ਅਵਸਥਾ। ਇਸ ਬਜ਼ੁਰਗ ਅਵਸਥਾ ਦੇ ਵਿੱਚ ਜੋ ਸਰੀਰ ਸਾਨੂੰ ਮਿਲਿਆ ਹੈ, ਇਹ ਸਰੀਰ ਕਮਜ਼ੋਰ ਹੋ ਜਾਂਦਾ ਹੈ। ਚਰਨ ਸੀਸ ਪਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹਿ, ਜਿਹਬਾ ਬਚਨ ਸੁਧ ਨਹੀਂ ਨਿਕਸੈ, ਤਬ ਰੇ ਧਰਮ ਕੀ ਆਸ ਕਰੈ। ਗੁਰਬਾਣੀ ਦਾ ਇਹ ਫਰਮਾਨ ਹੈ ਵੀ ਸਾਰੀ ਉਮਰ ਤੇ ਇਸ ਭੁਲੇਖੇ ਦੇ ਵਿੱਚ ਲੰਘਾ ਦਿੱਤੀ ਵੀ ਹੁਣ ਕੰਮ ਕਾਜ ਕਰ ਲਈਏ, ਜਦੋਂ ਕੰਮ ਕਾਜ ਤੋਂ ਵਿਹਲੇ ਹੋਵਾਂਗੇ ਪਰਮਾਤਮਾ ਦਾ ਨਾਮ ਜਪ ਲਵਾਂਗੇ। ਪਰ ਜਦੋਂ ਸਮਾਂ ਲੰਘ ਗਿਆ, ਸਰੀਰ ਦੀ ਅਵਸਥਾ ਇਸ ਪ੍ਰਕਾਰ ਦੀ ਬਣ ਗਈ ਵੀ ਅੱਖਾਂ ਤੋਂ ਚੰਗੀ ਤਰ੍ਹਾਂ ਦੇਖ ਨਹੀਂ ਸਕਦੇ, ਜ਼ਬਾਨ ਤੋਂ ਚੰਗੀ ਤਰ੍ਹਾਂ ਬੋਲ ਨਹੀਂ ਸਕਦੇ, ਕੰਨਾਂ ਤੋਂ ਚੰਗੀ ਤਰ੍ਹਾਂ ਸੁਣ ਨਹੀਂ ਸਕਦੇ, ਹੱਥ ਪੈਰ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ, ਚੱਲਣ ਲੱਗਿਆ ਵੀ ਪੈਰ ਡੋਲਦੇ ਨੇ, ਡਗਮਗਾਉਂਦੇ ਨੇ। ਸਿਰ ਕੰਪਿਓ, ਸਿਰ ਜਿਹੜਾ ਹੈ ਡੋਲਣ ਲੱਗ ਜਾਂਦਾ ਹੈ, ਹਿਲਣ ਲੱਗ ਜਾਂਦਾ ਹੈ ਕਮਜ਼ੋਰੀ ਦੇ ਵਸ ਹੋ ਕਰਕੇ। ਬਜ਼ੁਰਗ ਅਵਸਥਾ ਦੇ ਵਿੱਚ ਪਗ ਡਗਮਗੇ, ਫਿਰ ਪੈਰ ਚੰਗੀ ਤਰ੍ਹਾਂ ਚੱਲਣ ਦੀ ਤਾਕਤ ਨਹੀਂ ਰੱਖਦੇ। ਨੈਣ ਜੋਤ ਤੇ ਹੀਨ, ਅੱਖਾਂ ਦੇ ਵਿੱਚ ਵੀ ਚੰਗੀ ਤਰ੍ਹਾਂ ਜੋਤ ਨਹੀਂ ਰਹਿੰਦੀ, ਸਾਹਮਣੇ ਵਾਲਾ ਚੰਗੀ ਤਰ੍ਹਾਂ ਦਿਸਦਾ ਨਹੀਂ। ਹਾਲਤ ਇਹੋ ਜਿਹੀ ਬਣ ਗਈ। ਕਹੋ ਨਾਨਕ ਇਹ ਬਿਧ ਭਈ, ਨਾਨਕ ਆਖਦਾ ਹੈ ਇਹੋ ਜਿਹੀ ਅਵਸਥਾ ਬਣ ਗਈ। ਤਉ ਨਾ ਹਰ ਰਸ ਲੀਨ, ਸਾਰੀ ਉਮਰ ਵਿਅਰਥ ਗਵਾ ਦਿੱਤੀ, ਕਦੇ ਵੀ ਪਰਮਾਤਮਾ ਦੇ ਨਾਮ ਰਸ ਦਾ ਸਵਾਦ ਨਹੀਂ ਮਾਣਿਆ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਸਤਿਗੁਰੂ ਜੀ ਕਹਿੰਦੇ ਨੇ ਵੀ ਸਮੁੱਚਾ ਸੰਸਾਰ ਤੁਰ ਫਿਰ ਕੇ ਦੇਖ ਲਿਆ। ਨਿਜ ਘਰ ਦੇਖਿਓ ਜਗਤ ਮੈਂ, ਅਸਲੀਅਤ ਸਾਹਮਣੇ ਜੋ ਆਈ ਹੈ ਉਹ ਇਹ ਹੈ, ਕੋ ਕਾਹੂ ਕੋ ਨਾਹੀ, ਵੀ ਕੋਈ ਕਿਸੇ ਦਾ ਨਹੀਂ ਹੈ। ਅਖੀਰਲੇ ਸਮੇਂ ਤੇ ਕੋਈ ਵੀ ਸਾਡਾ ਸਾਥ ਨਹੀਂ ਨਿਭਾ ਸਕਦਾ। ਅਖੀਰਲੇ ਸਮੇਂ ਫਿਰ ਸਤਿਗੁਰੂ ਜੀ ਤੋਂ ਪੁੱਛ ਲਈਏ ਕਿ ਸਤਿਗੁਰੂ, ਜੇ ਕੋਈ ਸਾਡਾ ਸਾਥ ਨਹੀਂ ਨਿਭਾ ਸਕਦਾ, ਫਿਰ ਸਾਨੂੰ ਕੋਈ ਸਹਾਰਾ ਤੇ ਚਾਹੀਦਾ ਹੈ ਨਾ। ਫਿਰ ਸਤਿਗੁਰੂ ਜੀ ਕਹਿੰਦੇ ਨੇ ਵੀ ਫਿਕਰ ਕਰਨ ਦੀ ਲੋੜ ਨਹੀਂ, ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਪਰਮਾਤਮਾ ਦੀ ਭਗਤੀ, ਪਰਮਾਤਮਾ ਦੀ ਭਜਨ ਬੰਦਗੀ ਸਦਾ ਕਾਇਮ ਰਹਿਣ ਵਾਲੀ ਹੈ, ਹਮੇਸ਼ਾ ਸਾਡਾ ਸਾਥ ਨਿਭਾਉਂਦੀ ਹੈ। ਅਸੀਂ ਪਰਮਾਤਮਾ ਦੀ ਭਜਨ ਬੰਦਗੀ ਨੂੰ ਆਪਣੇ ਮਨ ਵਿੱਚ ਵਸਾਈਏ, ਕੇਵਲ ਉਹੀ ਸਾਡੇ ਨਾਲ ਨਿਭਣ ਵਾਲਾ ਹੈ। ਜੋ ਕਮਾਈ ਅਸੀਂ ਸੰਸਾਰ ਦੇ ਅੰਦਰ ਕੀਤੀ ਹੈ, ਜੋ ਸੰਗਤ ਦੇ ਵਿੱਚ ਬੈਠ ਕਰਕੇ ਅਸੀਂ ਇਹ ਕਮਾਈ ਕਰ ਰਹੇ ਹਾਂ ਨਾ, ਇਹ ਕਮਾਈ ਸਾਰੇ ਸੰਸਾਰ ਦੇ ਵਿੱਚ ਕਿਤੇ ਵੀ ਅਸੀਂ ਘੁੰਮ ਲਈਏ, ਕੋਈ ਵੀ ਧਨ ਪਦਾਰਥ ਇਸ ਕਮਾਈ ਦੀ ਬਰਾਬਰਤਾ ਨਹੀਂ ਕਰ ਸਕਦਾ। ਇਹ ਨਾਮ ਦੀ ਕਮਾਈ ਹੈ। ਤੇ ਨਾਮ ਦੇ ਬਾਰੇ ਅਸੀਂ ਪੜ੍ਹਦੇ ਹਾਂ ਕਿ ਪਰਮਾਤਮਾ ਦਾ ਨਾਮ ਧਨ ਸਦਾ ਕਾਇਮ ਰਹਿਣ ਵਾਲਾ ਹੈ, ਜੋ ਹਮੇਸ਼ਾ ਸਾਥ ਨਿਭਦਾ ਹੈ। ਪਰ ਜਿਹੜਾ ਦੁਨਿਆਵੀ ਧਨ ਹੈ, ਉਹ ਦੁਨੀਆ ਦੇ ਵਿੱਚ ਹੀ ਜਦੋਂ ਤੱਕ ਸਵਾਸ ਨੇ ਉਦੋਂ ਤੱਕ ਸਾਥ ਨਿਭਾਉਂਦਾ, ਜਦੋਂ ਸਵਾਸ ਨਿਕਲ ਜਾਂਦੇ ਨੇ ਫਿਰ ਸਾਥ ਛੱਡ ਜਾਂਦਾ ਹੈ। ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਜੋ ਸੰਸਾਰ ਅਸੀਂ ਆਪਣੀ ਅੱਖਾਂ ਦੇ ਰਾਹੀਂ ਦੇਖ ਰਹੇ ਹਾਂ, ਜਗ ਰਚਨਾ, ਜਗਤ ਦੀ ਰਚਨਾ, ਭਾਵੇਂ ਇਹ ਪਰਮਾਤਮਾ ਨੇ ਸੰਸਾਰ ਦੀ ਰਚਨਾ ਬਣਾਈ ਹੈ, ਪਰ ਇਹ ਸੰਸਾਰ ਦੀ ਰਚਨਾ ਝੂਠੀ ਹੈ, ਨਾਸਵੰਤ ਹੈ, ਨਾਸ ਹੋ ਜਾਣ ਵਾਲੀ ਹੈ।
ਜਾਣ ਲੇਹੁ ਰੇ ਮੀਤ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਮੇਰਾ ਮਿੱਤਰ ਬਣ ਕੇ ਇਸ ਗੱਲ ਨੂੰ ਸਮਝ ਲਿਓ ਵੀ ਸੰਸਾਰ ਦੀ ਰਚਨਾ ਨਾਸਵੰਤ ਤੇ ਝੂਠੀ ਹੈ। ਇਸ ਸੰਸਾਰ ਦੇ ਵਿੱਚ ਕੋਈ ਵੀ ਵਸਤੂ ਹੈ, ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਉਸ ਵਸਤੂ ਦੀ ਕਾਇਆ ਇਸ ਤਰ੍ਹਾਂ ਹੈ ਜਿਵੇਂ ਇੱਕ ਰੇਤ ਦੀ ਕੰਧ ਬਣਾ ਦਿੱਤੀ ਜਾਵੇ। ਰੇਤ ਦੀ ਕੰਧ ਇੱਕ ਦਿਨ, ਦੋ ਦਿਨ, ਥੋੜੇ ਸਮੇਂ ਦੇ ਲਈ ਤਾਂ ਰਹਿ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਉਸਨੇ ਢਹਿ ਜਾਣਾ ਹੈ। ਜਿਉ ਬਾਲੂ ਕੀ ਭੀਤ। ਇਸੇ ਤਰ੍ਹਾਂ ਇਸ ਸੰਸਾਰ ਦੀ ਰਚਨਾ ਹੈ, ਜੋ ਅਸੀਂ ਦੇਖਦੇ ਹਾਂ, ਹਰ ਇੱਕ ਚੀਜ਼ ਸਮੇਂ ਦੇ ਅਧੀਨ ਹੈ। ਤੇ ਜਿਹੜੀ ਚੀਜ਼ ਸਮੇਂ ਦੇ ਅਧੀਨ ਆ ਗਈ, ਭਾਗਾਂ ਵਾਲਿਓ, ਉਸਨੇ ਇੱਕ ਨਾ ਇੱਕ ਦਿਨ ਨਾਸ ਹੋ ਜਾਣਾ ਹੈ। ਕੋਈ ਵੀ ਚੀਜ਼ ਅਸੀਂ ਘਰ ਦੇ ਵਿੱਚ ਖਾਣ ਪੀਣ ਦੀ ਮਾਰਕੀਟ ਤੋਂ ਲੈ ਕੇ ਆਉਂਦੇ ਹਾਂ, ਓਢਣ ਪਹਿਨਣ ਦੀ, ਸਾਡੇ ਜੀਵਨ ਦੇ ਵਿੱਚ ਵਰਤੋਂ ਆਉਣ ਵਾਲੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ, ਉਹਨਾਂ ਹਰ ਇੱਕ ਚੀਜ਼ ਦੇ ਉੱਤੇ ਡੇਟ ਲਿਖੀ ਹੁੰਦੀ ਹੈ ਵੀ ਇਹ ਇੰਨੀ ਤਰੀਕ ਨੂੰ ਬਣੀ ਹੈ ਤੇ ਇੰਨੀ ਤਰੀਕ ਨੂੰ ਐਕਸਪਾਇਰ ਹੋ ਜਾਣੀ, ਭਾਵ ਵਰਤਣ ਯੋਗ ਨਹੀਂ ਰਹੇਗੀ। ਪਰਮਾਤਮਾ ਨੇ ਵੀ ਜੀਵ ਇਸੇ ਪ੍ਰਕਾਰ ਬਣਾਏ ਨੇ, ਜਿਵੇਂ ਫੈਕਟਰੀਆਂ ਦੇ ਵਿੱਚ, ਕੰਪਨੀਆਂ ਦੇ ਵਿੱਚ ਚੀਜ਼ਾਂ ਬਣਾ ਕਰਕੇ ਮਾਰਕੀਟ ਵਿੱਚ ਭੇਜੀਆਂ, ਪਰਮਾਤਮਾ ਨੇ ਸੰਸਾਰ ਦੇ ਅੰਦਰ ਜੀਵਾਂ ਨੂੰ ਭੇਜਿਆ ਵੀ ਆਹ ਇਸ ਦੀ ਜਨਮ ਤਰੀਕ ਹੈ ਤੇ ਆਹ ਇਸ ਦੀ ਮੌਤ ਦੀ ਤਰੀਕ ਹੈ, ਵੀ ਅਸੀਂ ਆਪਣਾ ਮੌਤ ਦਾ ਸਮਾਂ ਸੰਸਾਰ ਦੇ ਅੰਦਰ ਲਿਖਵਾ ਕੇ ਆਏ ਹਾਂ। ਇਸ ਕਰਕੇ ਇਸ ਗੱਲ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਸੱਚੀ ਕਰਕੇ ਜਾਣ ਲਈਏ ਵੀ ਸੰਸਾਰ ਵਿੱਚ ਕੋਈ ਵੀ ਚੀਜ਼, ਕੋਈ ਵੀ ਵਸਤੂ ਸਦਾ ਸਥਿਰ ਨਹੀਂ ਹੈ। ਰਾਮ ਗਇਓ, ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਜੇ ਅਜੇ ਵੀ ਸਾਡੇ ਮਨ ਵਿੱਚ ਭੁਲੇਖਾ ਹੈ ਨਾ, ਫਿਰ ਸਾਡਾ ਭੁਲੇਖਾ ਦੂਰ ਕਰੀਏ। ਸਤਿਗੁਰੂ ਜੀ ਕਹਿੰਦੇ ਨੇ ਕਿ ਰਾਮਚੰਦਰ ਜੀ ਆਏ, ਉਹ ਸੰਸਾਰ ਦੇ ਵਿੱਚੋਂ ਚਲੇ ਗਏ, ਜਿਨ੍ਹਾਂ ਨੂੰ ਅਸੀਂ ਸ੍ਰੀ ਰਾਮਚੰਦਰ ਭਗਵਾਨ ਕਹਿੰਦੇ ਹਾਂ। ਰਾਮ ਗਇਓ, ਉਹ ਵੀ ਚਲੇ ਗਏ ਨੇ। ਰਾਵਣ ਗਇਓ, ਰਾਵਣ ਵੀ ਸੰਸਾਰ ਦੇ ਵਿੱਚ ਆਇਆ ਵੀ ਉਹ ਵੀ ਚਲਿਆ ਗਿਆ। ਜਾ ਕੋ ਬਹੁ ਪਰਵਾਰ, ਪਰਿਵਾਰਾਂ ਸਮੇਤ ਚਲੇ ਗਏ ਨੇ, ਪਰਿਵਾਰਾਂ ਦੇ ਪਰਿਵਾਰ ਚਲੇ ਗਏ ਨੇ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਨਾਨਕ ਆਖਦਾ ਹੈ, ਸਦਾ ਸਥਿਰ ਸੰਸਾਰ ਦੇ ਵਿੱਚ ਕੋਈ ਵੀ ਸ਼ੈ ਨਹੀਂ ਹੈ, ਇਹ ਸੰਸਾਰ ਹੀ ਸੁਪਨੇ ਦੀ ਨਿਆਈ ਹੈ। ਅੱਖਾਂ ਬੰਦ ਕੀਤੀਆਂ, ਅੱਖਾਂ ਬੰਦ ਕਰਕੇ ਬੜਾ ਕੁਝ ਦੇਖਿਆ, ਪਰ ਜੋ ਕੁਝ ਅੱਖਾਂ ਬੰਦ ਕਰਕੇ ਦੇਖਿਆ ਉਹ ਨਾਸਵੰਤ ਸੀ, ਝੂਠਾ ਸੀ, ਕਿਉਂਕਿ ਜਦੋਂ ਅੱਖਾਂ ਖੋਲ੍ਹੀਆਂ ਫਿਰ ਕੁਝ ਵੀ ਨਹੀਂ ਸੀ। ਅੱਖਾਂ ਬੰਦ ਕਰਕੇ ਮਨੁੱਖ ਨੇ ਬੜਾ ਕੁਝ ਦੇਖ ਲਿਆ, ਪਰ ਜਦੋਂ ਅੱਖਾਂ ਖੁੱਲ੍ਹੀਆਂ ਸੱਚਾਈ ਤੇ ਉਦੋਂ ਸਾਹਮਣੇ ਆਈ ਵੀ ਉਹ ਤਾਂ ਇੱਕ ਸੁਪਨਾ ਸੀ, ਸੱਚਾਈ ਤਾਂ ਅੱਖਾਂ ਖੋਲ੍ਹ ਕੇ ਸਾਹਮਣੇ ਆਈ।
ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਬਾਰ ਬਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਇਹੀ ਉਪਦੇਸ਼ ਸਮਝਾ ਰਹੇ ਨੇ ਵੀ ਅਸੀਂ ਆਪਣੇ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾ ਲਈਏ। ਕੇਵਲ ਨਾਮ ਹੀ ਸਾਡਾ ਸਾਥੀ ਹੈ। ਦੂਸਰੀ ਗੱਲ, ਸਾਡੇ ਮਨ ਦੇ ਵਿੱਚ ਚਿੰਤਾ ਨਹੀਂ ਹੋਣੀ ਚਾਹੀਦੀ ਹੈ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਵੀ ਸਾਡੇ ਨਾਲ ਉਹ ਘਟਨਾ ਨਹੀਂ ਵਾਪਰੀ ਜਿਹੜੀ ਕਿਸੇ ਦੇ ਨਾਲ ਨਹੀਂ ਵਾਪਰੀ। ਜੋ ਸਭ ਦੇ ਨਾਲ ਘਟਨਾ ਵਾਪਰ ਚੁੱਕੀ ਹੈ, ਉਹੀ ਸਾਡੇ ਨਾਲ ਵਾਪਰਦੀ ਹੈ। ਹਰ ਇੱਕ ਘਰ, ਹਰ ਇੱਕ ਪਰਿਵਾਰ, ਇਹ ਪੜਤਾਲ ਕਰਕੇ ਦੇਖ ਲਈਏ ਵੀ ਕਿਸੇ ਵੀ ਘਰ, ਕਿਸੇ ਵੀ ਪਰਿਵਾਰ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਦੇਖਣ ਨੂੰ ਨਹੀਂ ਮਿਲਦੀ ਜਿਸ ਘਰ ਦੇ ਵਿੱਚ ਜਨਮ ਤੇ ਮੌਤ ਨਾ ਹੋਈ ਹੋਵੇ। ਹਰ ਇੱਕ ਘਰ ਦੀ ਇਹ ਅਵਸਥਾ ਹੈ, ਜਨਮ ਹੈ ਤਾਂ ਮੌਤ ਵੀ ਹੈ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਇਹ ਸੰਸਾਰ ਦੀ ਰੀਤ ਹੀ ਇਸੇ ਪ੍ਰਕਾਰ ਹੈ, ਇਹ ਸੰਸਾਰ ਦੀ ਰਚਨਾ ਹੀ ਇਸ ਪ੍ਰਕਾਰ ਬਣੀ ਹੋਈ ਹੈ ਵੀ ਕੋਈ ਵੀ ਸੰਸਾਰ ਦੇ ਵਿੱਚ ਸਦਾ ਸਥਿਰ ਨਹੀਂ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਸਤਿਗੁਰੂ ਜੀ ਕਹਿੰਦੇ ਨੇ, ਇੱਕ ਗੱਲ ਜ਼ਰੂਰ ਹੈ ਵੀ ਇਹ ਚੀਜ਼ ਜਿਹੜੀਆਂ ਅਸੀਂ ਦੇਖ ਰਹੇ ਹਾਂ, ਇਹਨਾਂ ਨੂੰ ਨਾਸ ਹੋਣ ਦੇ ਵਿੱਚ ਸਮਾਂ ਭਾਵੇਂ ਲੱਗ ਜਾਵੇ, ਪਰ ਨਾਸ ਜ਼ਰੂਰ ਹੋਣਗੀਆਂ। ਪਰੋ ਆਜ ਕੈ ਕਾਲ, ਜੋ ਵੀ ਸੰਸਾਰ ਦੇ ਵਿੱਚ ਚੀਜ਼ਾਂ ਪੈਦਾ ਹੋਈਆਂ, ਪ੍ਰਗਟ ਹੋਈਆਂ, ਜੋ ਉਪਜਿਓ ਸੋ ਬਿਨਸ ਹੈ, ਉਹਨਾਂ ਨੇ ਨਾਸ ਹੋ ਜਾਣਾ। ਪਰੋ ਆਜ ਕੈ ਕਾਲ, ਅੱਜ ਨਹੀਂ ਤਾਂ ਭਲਕੇ, ਭਲਕੇ ਨਹੀਂ ਤਾਂ ਕੁਝ ਸਮੇਂ ਬਾਅਦ। ਨਾਨਕ ਹਰ ਗੁਣ ਗਾਇ ਲੇ, ਪਰ ਤੈਨੂੰ ਸੁਚੇਤ ਕੀਤਾ ਜਾ ਰਿਹਾ, ਹੇ ਭਾਈ, ਤੂੰ ਪਰਮਾਤਮਾ ਦੇ ਗੁਣਾਂ ਨੂੰ ਗਾ ਲੈ, ਛਾਡ ਸਗਲ ਜੰਜਾਲ, ਇਹ ਦੁਨਿਆਵੀ ਪਦਾਰਥਾਂ ਦੇ ਮੋਹ ਜੰਜਾਲਾਂ ਨੂੰ ਤਿਆਗ ਦੇ। ਦੋਹਰਾ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਵੋ ਸਹਾਇ। ਜਦੋਂ ਤਾਕਤ ਖਤਮ ਹੋ ਗਈ ਹੈ, ਮਨੁੱਖ ਦਾ ਸਰੀਰ ਕਮਜ਼ੋਰ ਪੈ ਗਿਆ, ਬੰਧਨ ਪਰੇ, ਮਾਇਕ ਪਦਾਰਥਾਂ ਦੇ ਬੰਧਨ ਪੈ ਗਏ ਨੇ। ਹੁਣ ਬੜੇ ਯਤਨ ਮਨੁੱਖ ਕਰਦਾ ਵੀ ਇਹਨਾਂ ਤੋਂ ਮੈਂ ਬਾਹਰ ਨਿਕਲ ਜਾਵਾਂ, ਪਰ ਕੀਤੇ ਹੋਏ ਯਤਨ ਵਿਅਰਥ ਚਲੇ ਗਏ। ਕਹੋ ਨਾਨਕ ਅਬ ਓਟ ਹਰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਨਾਨਕ ਆਖਦਾ ਹੈ, ਜੇ ਤੂੰ ਅਜੇ ਵੀ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ ਲੈ ਲਵੇ, ਪਰਮਾਤਮਾ ਨੇ ਤੈਨੂੰ ਬਚਾ ਲੈਣਾ, ਜਿਵੇਂ ਤੇਂਦੂਏ ਤੋਂ ਹਾਥੀ ਨੂੰ ਬਚਾਇਆ ਸੀ। ਗਜ ਜਿਉ ਹੋਵੋ ਸਹਾਇ। ਹਾਥੀ ਦੇ ਬਚਾਅ ਕੀਤਾ ਸੀ ਤੇਂਦੂਏ ਤੋਂ, ਇਸੇ ਤਰ੍ਹਾਂ ਪਰਮਾਤਮਾ ਨੇ ਤੈਨੂੰ ਬੰਧਨਾਂ ਤੋਂ ਛੁਡਾ ਲੈਣਾ ਹੈ।
ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਇਹ ਸਾਰੀ ਵਿਚਾਰ ਸ਼ਲੋਕਾਂ ਦੀ ਜਦੋਂ ਮਨ ਵਿੱਚ ਵਸ ਗਈ ਹੈ ਨਾ, ਫਿਰ ਮਨ ਵਿੱਚ ਵਸਾਉਣ ਵਾਲਾ ਮਨੁੱਖ ਇਹ ਗੱਲ ਕਹਿੰਦਾ ਹੈ, ਹੁਣ ਤਾਕਤ ਵੀ ਆ ਗਈ ਹੈ, ਹੁਣ ਬੰਧਨਾਂ ਦਾ ਨਾਸ ਵੀ ਹੋ ਗਿਆ ਹੈ, ਹੁਣ ਉਹ ਪਰਮਾਤਮਾ ਆਪ ਸਾਡੀ ਸਹਾਇਤਾ ਕਰਨ ਵਾਲਾ ਬਣ ਗਿਆ। ਹੁਣ ਸਾਰੇ ਹੀਲੇ ਵਸੀਲੇ ਜੋ ਵੀ ਕੀਤੇ ਜਾ ਰਹੇ ਨੇ, ਉਹ ਸਫਲ ਹੋ ਗਏ। ਕਿਵੇਂ? ਕਿਉਂਕਿ ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਹੁਣ ਸਾਡੇ ਮਨ ਦੀ ਅਵਸਥਾ ਬਣ ਗਈ ਹੈ ਵੀ ਕੇਵਲ ਪਰਮਾਤਮਾ ਹੀ ਸਭ ਕੁਝ ਕਰਨ ਵਾਲਾ, ਸਾਰੀਆਂ ਤਾਕਤਾਂ ਦਾ ਮਾਲਕ ਹੈ। ਹੁਣ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕੀਤੀ ਹੈ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਸੰਗੀ, ਸਾਥੀ, ਰਿਸ਼ਤੇਦਾਰ, ਦੋਸਤ, ਮਿੱਤਰ ਹੌਲੀ ਹੌਲੀ ਕਰਕੇ ਸੰਸਾਰ ਦੇ ਵਿੱਚੋਂ ਤੁਰਦੇ ਜਾ ਰਹੇ ਨੇ।